ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਪ੍ਰਧਾਨ ਹਿਊਮਨਸ ਰਾਈਟ ਸੁਰੱਖਿਆ ਸੁਸਾਇਟੀ ਰਜਿਸਟਰਡ। ਮੈਂ ਅੱਜ ਇੱਕ ਗੱਲ ਕਰਨੀ ਚਾਹੁੰਦਾ ਡਿਆਂ। ਇੱਕ ਤੇ ਮੈਂ ਸਾਰਿਆਂ ਨੂੰ ਜਿਹੜੀ ਆਪਣੇ 78ਵੇਂ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਵਾਂ, ਤੇ ਦੂਜਾ ਮੈਂ ਗੱਲ ਕਰਨੀ ਚਾਹ ਰਿਹਾ ਕਿ 77 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਪਰ ਅੱਜ ਅਸੀਂ ਫਿਰ ਵੀ ਇਹ ਮਹਿਸੂਸ ਕਰ ਰਹੇ ਹਾਂ, ਖਾਸ ਕਰਕੇ ਅਸੀਂ ਧਾਰੀਵਾਲ ਵਾਸੀ ਇਹ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਅੱਜ ਵੀ ਗੁਲਾਮ ਆ। ਤੁਸੀਂ ਦੇਖਿਆ ਜਾਵੇ ਕਿ ਇੱਥੇ ਹਰ ਤਰ੍ਹਾਂ ਦੀਆਂ ਸਰਕਾਰਾਂ ਆਪਣੇ ਰਾਜ ਕਰਕੇ ਚਲ ਗਈਆਂ ਨੇ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਉਹ ਅਕਾਲੀ ਸੀ। ਹੁਣ ਜਿਹੜੀ ਆਮ ਆਦਮੀ ਪਾਰਟੀ ਵੀ 2.5 ਸਾਲ ਦੇ ਤੋਂ ਆਪਣਾ ਮਤਲਬ ਪ੍ਰਸ਼ਾਸਨ ਆ, ਉਹਨਾਂ ਦਾ ਰਾਜ ਆ, ਪਰ ਧਾਰੀਵਾਲ ਨੂੰ ਅੱਜ ਤੱਕ ਜਿਹੜਾ ਇੱਕ ਬੱਸ ਸਟੈਂਡ ਆ, ਉਹ ਨਸੀਬ ਨਹੀਂ ਹੋਇਆ 77 ਸਾਲ 'ਚ। ਆ ਦੇਖੋ ਤੁਸੀਂ ਕੀ ਹਾਲ ਆ, ਬੱਸਾਂ ਖੜੀਆਂ ਨੇ ਤੇ ਸਵਾਰੀਆਂ ਇੰਨੀ ਗਰਮੀ ਦੇ ਵਿੱਚ ਜਿਹੜੀਆਂ ਨੇ ਉਹ ਇੱਥੇ ਖਲੋਣ ਡੀਆਂ ਨੇ। ਤੇ ਉਧਰ ਦੇਖੋ ਈ ਰਿਕਸ਼ੇ ਜਿਹੜੇ ਆ ਉਹ ਵੀ ਪੂਰਾ ਲੱਗੇ, ਮਤਲਬ ਕੋਈ ਪੈਦਲ ਚੱਲਣ ਨੂੰ ਵੀ ਜੇ ਜਗ੍ਹਾ ਕਹੋ ਤੇ ਉਹ ਨਹੀਂ ਜੇ ਕਿਤੇ ਮਿਲਣ ਡਈ। ਇਸ ਪਾਸੇ ਜੇ ਨਜ਼ਰ ਮਾਰੀਏ ਆਪਾਂ ਤੇ ਇਹ ਸਾਰੇ ਰਿਕਸ਼ੇ ਲੱਗੇ, ਉੱਥੇ ਜਿਹੜੀਆਂ ਬੱਸਾਂ, ਮਿੰਨੀ ਬੱਸਾਂ ਉਹ ਲੱਗਦੀਆਂ ਨੇ। ਮੇਰਾ ਕਹਿਣ ਦਾ ਮਤਲਬ ਆ ਕੁੱਲ ਮਿਲਾ ਕੇ ਇੱਧਰ ਦੇਖਿਆ ਜਾਵੇ ਤੇ ਜੇ ਆ ਸ਼ੈੱਡ ਪਾਈ, ਸ਼ੈੱਡ ਇਸ ਕਰਕੇ ਪਾਈ ਸੀ ਕਿ ਇੱਥੇ ਸਵਾਰੀਆਂ ਜੇ ਬੱਸ ਸਟੈਂਡ ਨਹੀਂ ਆ ਤੇ ਉਹਨਾਂ ਨੂੰ ਕੋਈ ਰਿਲੀਫ ਮਿਲੇ, ਲੇਕਿਨ ਇੱਥੇ ਰਿਕਸ਼ੇ ਵਾਲਿਆਂ ਨੇ ਤੇ ਜਾਂ ਦੂਜਿਆਂ ਨੇ ਸਾਰਾ ਕਬਜ਼ਾ ਕਰ ਰੱਖਿਆ। ਆਹ ਸੁਤੰਤਰਤਾ ਦਿਵਸ ਆਉਣ ਨਾਲ ਆਹ ਲਿੰਬਾ ਪੋਚੀ ਦਾ ਬੱਸ ਸਟੈਂਡ ਦੇ ਵਿੱਚ ਕੰਮ ਚੱਲ ਰਿਹਾ ਵਾ। ਪਹਿਲਾਂ ਇਦਾਂ ਹੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਜਿਹੜੀ ਸਾਨੂੰ ਬੱਸ ਸਟੈਂਡ ਦੀ ਆ। ਤੇ ਜਿੱਥੇ ਦੇਖੋ ਜੀ ਦੀਨਾਨਗਰ, ਇਹ ਤੁਹਾਡਾ ਕਾਦੀਆਂ, ਤੁਹਾਡਾ ਗੁਰਦਾਸਪੁਰ, ਸਾਰੀ ਜਗ੍ਹਾ ਬੱਸ ਸਟੈਂਡ ਆ, ਪਰ ਕੀ ਸਾਡਾ ਦੇਸ਼ ਦੇ ਵਿੱਚ ਐਡੇ ਐਡੇ ਵੱਡੇ ਲੀਡਰ ਐਮਪੀ ਵੀ ਰਹੇ ਨੇ ਇੱਥੋਂ ਦੇ, ਇੱਥੋਂ ਦੇ ਐਮਐਲਏ ਰਹੇ ਨੇ, ਕਿ ਆਹ ਦੇਖ ਲਓ ਹੁਣੇ ਜਾਮ ਲੱਗ ਗਿਆ ਤੁਹਾਡੇ ਸਾਹਮਣੇ, ਤੇ ਸਾਨੂੰ ਇੱਕ ਬੱਸ ਸਟੈਂਡ ਨਹੀਂ ਮਿਲ ਸਕਦਾ। ਪੈਸੇ ਕਿਸੇ ਨੇ ਜੇਬ ਚੋਂ ਨਹੀਂ ਦੇਣੇ। ਜਿਹੜੇ ਹਲਕਾ ਇੰਚਾਰਜ ਹੁੰਦੇ ਆ, ਉਹਨਾਂ ਨੇ ਪੈਸਾ ਸਰਕਾਰ ਤੋਂ ਲਿਆਉਣਾ ਹੁੰਦਾ। ਗੁਰਦਾਸਪੁਰ ਬਟਾਲੇ ਦੀ ਦਿੱਖ ਬਹੁਤ ਵਧੀਆ ਬਣ ਗਈ ਆ, ਪਰ ਅਸੀਂ ਅੱਜ ਮੈਂ ਪੁਰਜ਼ੋਰ ਜਿਹੜੀ ਮੰਗ ਕਰਦਾ, ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਆ, ਕਿ ਇਹ ਕਿਤੇ ਵੀ ਸਰਕਾਰ ਕੋਲ ਅਲਾਟਮੈਂਟ ਕਰਾ ਕੇ ਜਿਹੜੀ ਸਾਡੀ ਪਹਿਲੀ ਮੰਗ ਆ ਬੱਸ ਸਟੈਂਡ ਦੀ, ਉਹ ਬੱਸ ਸਟੈਂਡ ਧਾਰੀਵਾਲ ਬਣਨਾ ਚਾਹੀਦਾ। ਇੰਨੀ ਗਰਮੀ ਦੇ ਵਿੱਚ ਚੱਕਰ ਖਾ ਕੇ ਤੇ ਖਬਰਾਂ ਮਿਲਦੀਆਂ ਰਹਿੰਦੀਆਂ ਕਿ ਸਵਾਰੀਆਂ ਡਿੱਗ ਜਾਂਦੀਆਂ ਨੇ। ਇੰਨੀ ਧੁੱਪ ਦੇ ਵਿੱਚ ਸੜਕ ਦੇ ਉੱਤੇ ਬੱਸਾਂ ਖਲਦੀਆਂ ਨੇ ਤੇ ਬੱਸਾਂ ਦੇ ਚਲਦੇ ਕੋਈ ਫੈਸਿਲਿਟੀ ਨਾਂ ਦੀ ਚੀਜ਼ ਧਾਰੀਵਾਲ 'ਚ ਹੈ ਹੀ ਨਹੀਂ। ਐਮਪੀ ਜਿਹੜੇ ਸਾਡੇ ਨਵੇਂ ਐਮਪੀ ਬਣੇ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਵੀ ਬੇਨਤੀ ਕਰਦਾ ਕਿ ਉਹ ਆਪਣੇ ਆਪਣੇ ਫੰਡ ਦੇ ਵਿੱਚੋਂ ਸਾਡੇ ਧਾਰੀਵਾਲ 'ਚ ਇੱਥੇ ਜਗ੍ਹਾ ਕਿਤੇ ਲੈ ਕੇ ਤੇ ਬੱਸ ਸਟੈਂਡ ਬਣਾਇਆ ਜਾਏ। ਮੈਂ ਆਪਣੀ ਸੰਸਥਾ ਵੱਲੋਂ ਪੁਰਜ਼ੋਰ ਮੰਗ ਕਰਦਾ ਕਿ ਸਾਡੇ ਧਾਰੀਵਾਲ ਦੀ ਦਿੱਖ ਨੂੰ ਵਧੀਆ ਤੋਂ ਵਧੀਆ ਬਣਾਇਆ ਜਾਵੇ ਤੇ ਜਿਹੜੀ ਬੱਸ ਸਟੈਂਡ ਦੀ ਜਿਹੜੀ ਸਾਡੀ ਮੰਗ ਆ, ਉਹਨੂੰ ਪੂਰੀ ਕੀਤਾ ਜਾਏ।
ਕਰੀਬ 77 ਸਾਲ ਹੋ ਗਿਆ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ। ਕੱਲ੍ਹ 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਬੜੇ ਦੁੱਖ ਦੀ ਗੱਲ ਆ, ਦੇਸ਼ ਦੀਆਂ ਦੋ ਪ੍ਰਮੁੱਖ ਮਿੱਲਾਂ ਜਿਹੜੀਆਂ ਅੰਗਰੇਜ਼ਾਂ ਵੱਲੋਂ ਲਾਈਆਂ ਗਈਆਂ ਪੂਰੇ ਭਾਰਤ ਵਿੱਚ, ਜਿਹਦੀ ਦੂਸਰੀ ਬ੍ਰਾਂਚ ਜਿਹੜੀ ਸਾਡੇ ਧਾਰੀਵਾਲ 'ਚ ਆ। ਇਹ ਧਾਰੀਵਾਲ ਮਿੱਲ ਕਰਕੇ ਸ਼ਹਿਰ ਜਿਹੜਾ ਵਾ ਅੰਗਰੇਜ਼ਾਂ ਦਾ ਜਿਹੜਾ ਵਸਾਇਆ ਸੀਗਾ। ਉਹਦੇ ਵਿੱਚ ਅਸੀਂ ਕਈ ਵਾਰੀ ਜਦੋਂ ਅੰਮ੍ਰਿਤਸਰੋਂ ਤੁਰਦੇ ਆ, ਗਰਮੀ ਦੇ ਦਿਨ ਨੇ, ਅਸੀਂ ਆਪ ਜਦੋਂ ਆਉਂਦੇ ਆ ਤੇ ਪਿਸ਼ਾਬ ਘਰ ਜਿਹੜਾ ਧਾਰੀਵਾਲ ਦਾ ਜਿਹੜਾ ਵਾ ਨਗਰ ਕੌਂਸਲ ਵੱਲੋਂ ਤਿਆਰ ਹੋਇਆ, ਇਹ ਅਸੀਂ ਇੱਥੇ ਤਾਂ ਆਣ ਕੇ ਜਦੋਂ ਵੇਖਿਆ ਵੀ ਇੱਥੇ ਜਿੰਦਰਾ ਲੱਗਾ। ਆਹ ਤੁਸੀਂ ਵੇਖ ਸਕਦੇ ਜੇ, ਆਹ ਵੇਖੋ, ਗੰਦ ਵੇਖੋ, ਉਹ ਵੇਖੋ ਤਾਲਾ ਲੱਗਾ। ਸਾਰੇ ਗੁਰਦਾਸਪੁਰ ਐਡਾ ਵਧੀਆ ਜਿਹੜਾ ਵਾ ਬੱਸ ਅੱਡਾ ਜਿਹੜਾ ਵਾ ਉਹ ਬਣ ਕੇ ਤਿਆਰ ਹੋਇਆ ਵਾ, ਅੰਮ੍ਰਿਤਸਰ ਐਡਾ ਵਧੀਆ ਬਣ ਕੇ ਤਿਆਰ ਹੋਇਆ। ਆਹ ਵੇਖੋ, ਜੇ ਇੱਥੋਂ ਦੀ ਕਿਸੇ ਹੁਣ ਰੱਖੜੀ ਦਾ ਤਿਉਹਾਰ ਲਾਗੇ ਆ ਰਿਹਾ ਵਾ, ਇੱਥੋਂ ਜੇ ਮੰਨ ਲਓ ਕਿਸੇ ਬੀਬੀ ਭੈਣ ਨੇ ਵੀ ਜਾਣਾ ਹੋਏ ਇੱਧਰ ਨੂੰ, ਤਾਂ ਇੱਥੇ ਬੱਚਾ ਡਿੱਗ ਪਏ ਤੇ ਕੀ ਬਣੇ ਉਹਦਾ ਹਾਲ? ਜੇ ਕੋਈ ਸ਼ਰਾਬੀ ਡਿੱਗ ਪਏ, ਉਹਦਾ ਕੀ ਹਾਲ ਬਣੇ? ਸਾਡੇ ਧਾਰੀਵਾਲ ਦੇ ਐਡੇ ਮਾੜੇ ਕਰਮ ਕਿਉਂ ਨੇ? ਕੀ ਗੱਲ, ਇਹ ਭਾਰਤ ਦਾ ਹਿੱਸਾ ਨਹੀਂ? ਇਹ ਪੰਜਾਬ ਦੇ। ਅੰਮ੍ਰਿਤਸਰ ਐਡਾ ਸੋਹਣਾ ਬੱਸ ਅੱਡਾ ਵਾ, ਗੁਰਦਾਸਪੁਰ ਪਿਛਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਰਾਸ਼ਟਰੀ ਪ੍ਰਧਾਨ ਇਹਨਾਂ ਦੇ ਕੇਜਰੀਵਾਲ ਜੀ ਦਿੱਲੀ ਤੋਂ ਆਣ ਕੇ ਉਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਕੀਤਾ। ਕੀ ਗੱਲ, ਸਾਡੇ ਧਾਰੀਵਾਲ ਦੇ ਹੀ ਕਿਉਂ ਐਡੇ ਮਾੜੇ ਕਰਮ ਨੇ ਵੀ ਇੱਥੇ ਕੋਈ ਜਿਹੜੀ ਸਹੂਲਤ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਬੱਸ ਅੱਡਿਆਂ ਨੂੰ, ਸ਼ਹਿਰ ਵਾਸੀਆਂ ਨੂੰ? ਬਰਸਾਤ ਦੇ ਦਿਨ ਲੰਘੇ ਨੇ, ਉਹਦੇ ਵਿੱਚ ਇੱਥੇ 10 ਜੀਆਂ ਨੂੰ ਬੱਸ ਅੱਡੇ ਦੇ ਵਿੱਚ ਖਲੋਣਾ ਜਿਹੜਾ ਮੁਸ਼ਕਲ ਵਾ। ਸਗੋਂ ਪੁਰਾਣਾ ਸੀ ਜਿਹੜਾ, ਉਹ ਇਹਦੇ ਨਾਲੋਂ ਵੱਡਾ ਸੀ, ਉਹਦੇ ਨਾਲੋਂ ਤਿੰਨ ਗੁਣਾ ਵੱਡਾ ਸੀ। ਇਹ ਨਵੇਂ ਜਿਹੜੇ ਨੇ ਇਹ ਛੋਟੇ ਹੈਗੇ। ਉਧਰੋਂ ਆਵਾਜ਼ ਦੇ ਪੋਲਿਊਸ਼ਨ ਬਹੁਤ ਜ਼ਿਆਦਾ ਨੇ ਬੱਸ ਅੱਡੇ ਦੇ ਵਿੱਚ। ਇੱਥੇ ਸ਼ਾਂਤੀ ਵਾਲਾ ਮਾਹੌਲ ਹੋਣਾ ਚਾਹੀਦਾ ਵਾ, ਪਰ ਇੱਥੇ ਸ਼ਾਂਤੀ ਕੋਈ ਨਹੀਂ। ਟ੍ਰੈਫਿਕ ਜਿਹੜੀ ਆ ਉਹ ਵੱਧ ਆ, ਟ੍ਰੈਫਿਕ ਦਾ ਕੋਈ ਹੱਲ ਨਹੀਂ ਹੋ ਰਿਹਾ। ਪਿਛਲੀ ਦਿਨੀਂ ਸਬਜ਼ੀ ਮੰਡੀ ਦਾ ਉਦਘਾਟਨ ਜਿਹੜਾ ਦਾਣਾ ਮੰਡੀ 'ਚ ਹੋਇਆ ਸੀਗਾ, ਬਹੁਤ ਜ਼ਿਆਦਾ ਆਸ ਸੀ ਸ਼ਹਿਰ ਦੇ ਲੋਕਾਂ ਨੂੰ ਵੀ ਦਾਣਾ ਮੰਡੀ 'ਚ ਸਬਜ਼ੀ ਮੰਡੀ ਜਾਣ ਦੇ ਨਾਲ ਤਾਜ਼ੀ ਸਬਜ਼ੀ ਉੱਧਰੋਂ ਪਿੰਡਾਂ 'ਚੋਂ ਉੱਥੇ ਆਇਆ ਕਰੇਗੀ, ਧਾਰੀਵਾਲ ਦਾ ਰਸ਼ ਘੱਟ ਜਾਏਗਾ। ਬਹੁਤ ਮਾੜੀ ਗੱਲ ਆ, ਸਾਡੇ ਇੱਥੋਂ ਦੇ ਹਲਕਾ ਇੰਚਾਰਜ ਜੀ ਉੱਥੇ ਉਦਘਾਟਨ ਕਰਕੇ ਗਏ, ਅਸੀਂ ਵੀ ਨਾਲ ਹਾਂ, ਪਰ ਇੰਨਾ ਸਮਾਂ ਬੀਤਣ ਦੇ ਬਾਵਜੂਦ ਧਾਰੀਵਾਲ ਦੇ ਵਿੱਚ ਜਿਹੜਾ ਉਹ ਕੋਈ ਰਸ਼ ਨਹੀਂ ਘਟਿਆ, ਕੋਈ ਸਬਜ਼ੀ ਮੰਡੀ ਉੱਧਰ ਨਹੀਂ ਗਈ। ਸਾਨੂੰ ਇਹ ਨਹੀਂ ਪਤਾ ਵੀ ਕਿੱਥੇ ਕਮੀ ਰਹੀ ਹੈ। ਤੇ ਅਸੀਂ ਸ਼ਹਿਰ ਦੇ ਸਾਰੇ ਹੀ ਆਗੂਆਂ ਨੂੰ ਬੇਨਤੀ ਕਰਦੇ ਹਾਂ, ਸੋਸ਼ਲ ਵਰਕਰ ਹੋਣ ਦੇ ਨਾਤੇ ਸਾਰੇ ਜਾਣੇ ਰਲ ਮਿਲ ਕੇ ਬੈਠ ਕੇ ਸ਼ਹਿਰ ਨੂੰ ਥੋੜ੍ਹਾ ਸਾਫ਼ ਸੁਥਰਾ ਬਣਾਈਏ, ਸ਼ਹਿਰ ਦੇ ਵਿੱਚ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਵਧਾਈਏ, ਬੱਸ ਅੱਡਾ, ਪਿਸ਼ਾਬ ਘਰ, ਇਹ ਚੀਜ਼ਾਂ ਵੱਲ ਜਿਹੜਾ ਧਿਆਨ ਦਿੱਤਾ ਜਾਏ, ਸਾਰੇ ਰਲ ਮਿਲ ਕੇ ਸ਼ਹਿਰ ਨੂੰ ਜਿਹੜਾ ਵਾ ਸੁੰਦਰ ਬਣਾਈਏ। ਦੇਸ਼ ਆਜ਼ਾਦ ਹੋਏ ਨੂੰ ਜ਼ਰੂਰ 77 ਸਾਲ ਹੋ ਗਏ ਨੇ, ਪਰ ਅਸੀਂ ਅਜੇ ਵੀ ਸ਼ਹਿਰ ਵਾਸੀ ਜਿਹੜਾ ਮਹਿਸੂਸ ਕਰਦੇ ਹਾਂ, ਮੁੱਢਲੀਆਂ ਸਹੂਲਤਾਂ ਤੋਂ ਅਸੀਂ ਅਜੇ ਵੀ ਗੁਲਾਮ ਹਾਂ।